ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਹਾਂ ਨਾ, ਤਾਂ ਅਗਲੇ ਦੇ ਬੱਚਿਆਂ ਨੂੰ ਪਿਆਰ ਕਰੋ ਤੇ ਮਾਲਕ ਬਜ਼ੁਰਗ ਆਪੇ ਹੀ ਖੁਸ਼ ਹੋ ਜਾਂਦਾ ਹੈ। ਤੇ ਪਿਆਰਿਓ, ਜਿਹੜੇ ਗੁਰੂ ਘਰ ਦੇ ਕੀਰਤਨੀਏ, pathi ਸਿੰਘ, ਸੇਵਾਦਾਰ, ਪ੍ਰਚਾਰਕ ਹੁੰਦੇ ਨੇ, ਗੁਰੂ ਨਾਨਕ ਸਾਹਿਬ ਦੇ, ਗੁਰੂ ਰਾਮਦਾਸ ਦੇ ਪਿਆਰੇ ਬੱਚੇ ਹੁੰਦੇ ਨੇ। ਜਿਹੜਾ ਇਹਨਾਂ ਦਾ ਸਤਿਕਾਰ ਕਰੇਗਾ, ਪਿਆਰ ਕਰੇਗਾ, ਉਹਨਾਂ ਨੂੰ ਗੁਰੂ ਦੀ ਕਿਰਪਾ ਬਖਸ਼ਿਸ਼ ਮੰਗਣੀ ਨਹੀਂ ਪਵੇਗੀ। ਪਰ ਬਹੁਤ ਘੱਟ ਐਸੀਆਂ ਸੰਗਤਾਂ ਨੇ ਜਿਹੜੀਆਂ ਅੱਜ ਉਹਨਾਂ ਦਾ ਬਣਦਾ ਸਤਿਕਾਰ ਕਰਦੇ ਨੇ ਤੇ ਜ਼ਿਆਦਾਤਰ ਦੁਰਕਾਰਿਆ ਜਾਂਦਾ ਤੇ ਬੇਕਦਰੀ ਜ਼ਿਆਦਾ ਹੈ। ਸਾਰੇ ਨਹੀਂ, ਪਰ ਬਹੁਤ ਜ਼ਿਆਦਾ ਬੇਕਦਰੀ ਹੈ। ਇੱਕ ਨਾ ਅੱਜ ਬਚਨ ਪੜ੍ਹ ਰਹੇ ਸੀ ਤੇ ਅੱਖਾਂ ਵਿੱਚੋਂ ਪਾਣੀ ਆ ਗਿਆ ਪੜ੍ਹ ਕੇ। ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਨਾ ਚਾਹੇ ਕੋਈ ਹੀਰੇ ਮੋਤੀ ਸੋਨਾ ਚਾਂਦੀ ਕਿੰਨੀ ਵੀ ਮਾਇਆ ਕਿਉਂ ਨਾ ਭੇਟਾ ਕਰ ਦੇਵੇ, ਪਰ ਉਹਦਾ ਨਾਮ ਲੈ ਕੇ ਕਦੇ ਅਰਦਾਸ ਨਹੀਂ ਹੋਈ, ਨਾ ਅੱਜ ਤੇ ਨਾ ਪਹਿਲਾਂ। ਸਮੁੱਚੇ ਤੌਰ ਤੇ ਅਰਦਾਸ ਹੁੰਦੀ ਹੈ। ਪਰ ਇੱਕ ਕੀਰਤਨੀ ਹੋਏ ਨੇ ਬਾਬਾ ਸ਼ਾਮ ਸਿੰਘ ਜੀ ਅਟਾਰੀ, ਤਿਹੱਤਰ ਸਾਲ ਉਹਨਾਂ ਨੇ ਕੀਰਤਨ ਕਰਿਆ ਸਰੰਦੇ ਦੇ ਨਾਲ। ਘਰੋਂ ਕੜਾਹ ਪ੍ਰਸ਼ਾਦ ਬਣਾ ਕੇ ਪਰਕਰਮਾ 'ਚ ਬਹਿ ਕੇ ਕੀਰਤਨ ਕਰਦੇ ਸਨ ਤੇ ਅੰਮ੍ਰਿਤ ਰਸ ਚੋਂਦਾ ਸੀ। ਅੱਜ ਵੀ ਜਦੋਂ ਦੋ ਤੋਂ ਤਿੰਨ ਅੰਮ੍ਰਿਤ ਵੇਲੇ ਚੌਂਕੀ ਦੀ ਸਮਾਪਤੀ ਹੁੰਦੀ ਹੈ ਤੇ ਕੜਾਹ ਪ੍ਰਸ਼ਾਦ ਬਾਬਾ ਸ਼ਾਮ ਸਿੰਘ ਜੀ ਦੇ ਘਰੋਂ ਆਉਂਦਾ ਹੈ ਤੇ ਉਹਨਾਂ ਦਾ ਨਾਮ ਲੈ ਕੇ ਅਰਦਾਸ ਕਰੀ ਜਾਂਦੀ ਹੈ। ਸੰਗਤ ਜੀ, ਸੋਚੋ ਕਿੰਨਾ ਕੁ ਪ੍ਰੇਮ ਕਰਦੇ ਨੇ ਗੁਰੂ ਰਾਮਦਾਸ ਮਹਾਰਾਜ ਆਪਣੇ ਕੀਰਤਨੀਆਂ ਦੇ ਨਾਲ। ਤੇ ਬਾਣੀ ਦਾ ਵੀ ਬਚਨ ਹੈ ਕਿ ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਾਮਾ ਗੁਣ ਗਾਓ। ਤੇ ਆਪਾਂ ਸਾਰਿਆਂ ਨੂੰ ਵੀ ਬਣਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਘਰ ਦੇ ਕੀਰਤਨੀਏ ਸੇਵਾਦਾਰਾਂ ਦਾ।